ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। Viscose organza plus glass organza ਦੇ ਆਪਾਂ ਹੈਂਡ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਕਿ ਬਹੁਤ ਹੀ ਘੱਟ ਰੇਟ ਦੇ ਵਿੱਚ ਹੋਣਗੇ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਕਰੇਪ ਦੀ ਬਾਟਮ ਹੋਏਗੀ, ਨਾਲ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਇਹ ਵਾਲੇ ਵੀ ਤੁਹਾਨੂੰ ਔਰਗੈਂਜ਼ਾ ਦੇ ਉੱਪਰ ਮਿਲਣਗੇ, ਹੈਂਡ ਵਰਕ ਦਾ ਪੀਸ ਮਿਲੇਗਾ, ਟੋਟਲੀ ਵਿਦਆਊਟ ਦੁਪੱਟਾ ਹੋਏਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਆਪਸ਼ਨ ਵੀ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਮਿਲੇਗੀ। ਪ੍ਰਾਈਸ ਹੋਏਗਾ ਸਿਰਫ 1750 ਰੁਪਏ। ਇਹ ਵਾਲੇ ਹੋਣਗੇ ਜਿਹੜੇ ਗਲਾਸ ਔਰਗੈਂਜ਼ਾ ਦੇ ਉੱਪਰ ਰੈਡੀ ਕੀਤੇ ਗਏ, ਹੈਂਡ ਵਰਕ ਦਾ ਪੀਸ ਹੋਏਗਾ, ਸਲੀਵਸ ਪਲੱਸ ਘੇਰੇ ਦੇ ਉੱਪਰ ਹੈਂਡ ਵਰਕ ਹੋਏਗਾ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਇਹ ਵਾਲੇ ਵੀ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਪੀਸ ਮਿਲੇਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ, ਘੇਰੇ ਪਲੱਸ ਬਾਜੂ ਦੇ ਉੱਪਰ ਵਰਕ ਰਹਿਣ ਵਾਲਾ, 1950 ਰੁਪਏ ਦੇ ਵਿੱਚ। ਇਹ ਵਾਲਾ ਹੋਏਗਾ ਜਿਹੜਾ ਵਿਦ ਦੁਪੱਟਾ ਹੈਂਡ ਵਰਕ ਦਾ ਪੀਸ ਮਿਲੇਗਾ। ਔਰ ਇਹ ਵਾਲੇ ਹੋਣਗੇ ਜਿਹੜੇ ਵਿਸਕੋਸ ਔਰਗੈਂਜ਼ਾ ਦੇ ਔਰਗੈਂਜ਼ਾ ਦੁਪੱਟੇ ਦੇ ਨਾਲ ਡਿਜ਼ਾਈਨਰ ਪੀਸ ਹੋਗਾ, ਸਿਰਫ 2050 ਰੁਪਏ ਦੇ ਵਿੱਚ। ਇਹ ਵਾਲੇ ਜਿਹੜੇ ਰਹਿਣ ਵਾਲੇ ਆ, ਇਹ ਤੁਹਾਨੂੰ ਪਸ਼ਮੀਨੇ ਦੇ ਉੱਪਰ ਜਿਹੜਾ ਸੂਟ ਮਿਲੇਗਾ, ਜਿਸ ਤੇ ਘੇਰੇ ਔਰ ਬਾਜੂ ਦੇ ਉੱਪਰ ਵਰਕ ਹੋਏਗਾ, ਸਿਰਫ 950 ਰੁਪਏ ਦੇ ਵਿੱਚ ਪੂਰਾ ਸੂਟ ਮਿਲੇਗਾ। ਇਹ ਵਾਲੇ ਜਿਹੜੇ ਹੋਣਗੇ ਪਿਓਰ ਦਾ ਜਿਹੜਾ ਪਸ਼ਮੀਨਾ ਰਹਿਣ ਵਾਲਾ, ਰਾਮਟੈਕਸ ਦਾ ਬ੍ਰਾਂਡ ਰਹਿਣ ਵਾਲਾ ਤੇ 2.5 ਮੀਟਰ ਦੀ ਕੱਟ ਹੋਏਗੀ। ਚੈੱਕ ਦੇ ਵਿੱਚ ਤੁਹਾਨੂੰ ਇਹ ਫੈਬਰਿਕ ਮਿਲ ਜਾਏਗਾ। 1100 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਇਹ ਵਾਲਾ ਹੋਏਗਾ ਜਿਹੜਾ ਸਿਲਕ ਪਸ਼ਮੀਨਾ, ਰਿਵਰਸੀਬਲ ਜਿਹੜਾ ਪਸ਼ਮੀਨਾ ਤੁਹਾਨੂੰ ਇਹ ਮਿਲੇਗਾ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਆ। ਡਾਟਸ ਦੇ ਵਿੱਚ ਹੁਣ ਇਹ ਨਵਾਂ ਜਿਹੜੀ ਹੈਗੀ ਆ ਕਲੈਕਸ਼ਨ ਜਿਹੜੀ ਆਈ ਆ। ਇਹ ਵਾਲੇ ਹੋਣਗੇ ਜਿਹੜੇ ਤੁਹਾਨੂੰ ਰੈਡੀ ਔਨ ਆਰਡਰ ਅਸੀਂ ਰੈਡੀ ਕਰਕੇ ਦਿਆਂਗੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਵੀ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ ਉਹ ਵੀ ਕਰਵਾ ਸਕਦੇ ਹੈਗੇ ਹੋ।